ਦੋਸਤੋ, ਜੇਕਰ ਤੁਹਾਡੇ ਘਰ ਦੇ ਵਿੱਚ ਗੈਸ ਸਿਲੰਡਰ ਦੇ ਵਿੱਚੋਂ ਗੈਸ ਦੀ ਜਗ੍ਹਾ ਪਾਣੀ ਨਿਕਲੇ ਤਾਂ ਤੁਹਾਡੇ ਤੇ ਕੀ ਬੀਤੇਗੀ? ਜੀ ਹਾਂ, ਤੁਹਾਨੂੰ ਅੱਜ ਇੱਕ ਅਜਿਹਾ ਵੀਡੀਓ ਦਿਖਾਉਂਦੇ ਹਾਂ ਜੋ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ। ਇਹ ਵੀਡੀਓ ਮੁਕਤਸਰ ਸਾਹਿਬ ਦਾ ਦੱਸਿਆ ਜਾ ਰਿਹਾ ਹੈ ਅਤੇ ਜਿਹੜਾ ਸਿਲੰਡਰ ਤੁਹਾਨੂੰ ਦਿਖਾਇਆ ਜਾ ਰਿਹਾ ਹੈ, ਇਹ ਮੁਕਤਸਰ ਸਾਹਿਬ ਦੇ ਭਾਰਤ ਗੈਸ ਏਜੰਸੀ ਦਾ ਹੈ। ਇਹ ਵੀਡੀਓ ਖੂਬ ਵਾਇਰਲ ਹੋ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਸਿਲੰਡਰ ਦੇ ਵਿੱਚੋਂ ਸੱਤ ਤੋਂ ਅੱਠ ਕਿਲੋ ਪਾਣੀ ਕੱਢਿਆ ਗਿਆ। ਜੀ ਹਾਂ, ਮੁਕਤਸਰ ਸਾਹਿਬ ਦੇ ਬਰਕੰਦੀ ਰੋਡ ਤੇ ਸਥਿਤ ਹੈ ਭਾਰਤ ਗੈਸ ਏਜੰਸੀ। ਇਸ ਮੌਕੇ ਤੇ ਪਾਣੀ ਕੱਢਣ ਵਾਲੇ ਵਿਅਕਤੀ ਨੇ ਦੱਸਿਆ ਕਿ ਉਹ ਮੁਕਤਸਰ ਸਾਹਿਬ ਦੇ ਗਾਂਧੀ ਰੋਡ ਤੇ ਸਿਮੀ ਬਿਊਟੀ ਪਾਰਲਰ ਦੇ ਓਨਰ ਹਨ ਅਤੇ ਉਹਨਾਂ ਨੇ ਇਹ ਸਿਲੰਡਰ ਮੰਗਾਇਆ ਸੀ, ਪਰ ਕੁਝ ਦਿਨ ਇਹ ਸਿਲੰਡਰ ਚੱਲਣ ਤੋਂ ਬਾਅਦ ਬੰਦ ਹੋ ਗਿਆ, ਪਰ ਸਿਲੰਡਰ ਦਾ ਭਾਰ ਘਟਿਆ ਨਹੀਂ। ਜਦੋਂ ਉਹਨਾਂ ਨੇ ਇਸ ਸੰਬੰਧੀ ਕਿਸੇ ਹੋਰ ਸਿਲੰਡਰ ਨਾਲ ਗੱਲਬਾਤ ਕੀਤੀ ਤਾਂ ਸਿਲੰਡਰ ਨੂੰ ਉਲਟਾ ਕਰਕੇ ਚੈੱਕ ਕੀਤਾ ਗਿਆ ਤਾਂ ਉਸ ਦੇ ਵਿੱਚੋਂ ਪਾਣੀ ਨਿਕਲਿਆ, ਨਾ ਕਿ ਗੈਸ। ਹੁਣ ਉਹਨਾਂ ਦੇ ਵੱਲੋਂ ਗੈਸ ਏਜੰਸੀ ਦੇ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਸੋ ਦੋਸਤੋ, ਅਸੀਂ ਵੀ Aone Punjabi news ਵੱਲੋਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਤੁਹਾਡੇ ਘਰ 'ਚੋਂ ਸਿਲੰਡਰ ਆਉਂਦਾ ਹੈ ਤਾਂ ਉਸ ਨੂੰ ਪ੍ਰੋਪਰ ਚੈੱਕ ਕੀਤਾ ਜਾਵੇ, ਕਿਧਰੇ ਤੁਹਾਡੇ ਘਰਾਂ ਦੇ ਵਿੱਚ ਵੀ ਸਿਲੰਡਰਾਂ ਦੇ ਵਿੱਚ ਗੈਸ ਜਗ੍ਹਾ ਪਾਣੀ ਤਾਂ ਨਹੀਂ ਆ ਰਿਹਾ। ਜੇਕਰ ਅਜਿਹਾ ਹੋ ਰਿਹਾ ਹੈ ਤਾਂ ਉਸ ਦੀ ਤੁਰੰਤ ਕਾਰਵਾਈ ਕਰਵਾਈ ਜਾਵੇ, ਗੈਸ ਏਜੰਸੀ ਨੂੰ ਸਿੱਧਾ ਸੰਪਰਕ ਕੀਤਾ ਜਾਵੇ, ਕਿਉਂਕਿ ਇਹ ਕੋਈ ਪਹਿਲਾ ਮਾਮਲਾ ਸਾਹਮਣੇ ਨਹੀਂ ਆਇਆ ਹੈ। ਅਜਿਹੇ ਪੰਜਾਬ ਦੇ ਵਿੱਚ ਬਹੁਤ ਮਾਮਲੇ ਸਾਹਮਣੇ ਆ ਚੁੱਕੇ ਨੇ।
ਥੱਲੇ ਹੋ ਜਾਓ। ਆਹ ਵੇਖੋ, ਖਾਲੀ ਹੈ ਨਾ ਜਮਾ? ਠੀਕ ਹੈ। ਸਿਲੰਡਰਾਂ 'ਚ ਕੀ ਆ ਰਿਹਾ ਦੇਖੋ। ਸਿਲੰਡਰ ਵਜਨ ਹੈਗਾ ਪੰਦਰਾਂ ਕਿਲੋ ਅੱਠ ਸੌ ਗ੍ਰਾਮ ਤੇ ਹੁਣ ਵਜਨ ਹੈਗਾ ਬਾਈ ਕਿਲੋ ਕੁਛ, ਸੱਤ ਅੱਠ ਕਿਲੋ ਪਾਣੀ ਹੈ ਵਿੱਚ ਭਾਰਤ ਗੈਸ ਦਾ।
ਨਹੀਂ, ਇਹ ਜਿਹੜੀ ਬਰਕੰਦੀ ਰੋਡ ਤੇ ਆ ਭਾਰਤ ਗੈਸ।
ਬਰਕੰਦੀ ਰੋਡ ਤੇ ਸ਼੍ਰੀ ਮੁਕਤਸਰ ਸਾਹਿਬ ਭਾਰਤ ਗੈਸ ਏਜੰਸੀ। ਬਸ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਗਾਂਧੀ ਚੌਂਕ ਚੋਂ ਸੀਮੀ ਬਿਊਟੀ ਪਾਰਲਰ ਤੋਂ ਗੱਲ ਕਰ ਰਹੇ ਹਾਂ। ਅਸੀਂ ਕੁਝ ਦਿਨ ਪਹਿਲਾਂ ਇਹ ਸਿਲੰਡਰ ਮੰਗਵਾਇਆ ਸੀਗਾ ਪੰਜ ਸੱਤ ਵਾਲਿਆਂ ਤੋਂ ਭਾਰਤ ਗੈਸ ਦਾ, ਠੀਕ ਹੈ ਜੀ। ਅਸੀਂ ਇਹਨੂੰ ਚਲਾਇਆ, ਥੋੜੇ ਦਿਨ ਹੀ ਚੱਲਿਆ ਤੇ ਇਹ ਥੋੜੇ ਦਿਨ ਚੱਲ ਕੇ ਹੀ ਇਹ ਮਤਲਬ ਬੰਦ ਹੋ ਗਿਆ ਤੇ ਵਜਨ ਦੇ ਵਿੱਚ ਹਾਲੇ ਵੀ ਹੈਵੀ ਹੈ, ਭਾਰਾ ਹੈ। ਤੇ ਅਸੀਂ ਕਿਸੇ ਸਿਲੰਡਰ ਵਾਲੇ ਨੂੰ ਲਾ ਕੇ ਪੁੱਛਿਆ ਵੀ ਇਹ ਕੀ ਚੱਕਰ ਹੈ, ਚੱਲਦਾ ਕਿਉਂ ਨਹੀਂ ਪਿਆ? ਦੂਜਾ ਲਾਣੇ ਦੂਜਾ ਚੱਲ ਪੈਂਦਾ, ਇਹ ਕਿਉਂ ਨਹੀਂ ਚੱਲ ਰਿਹਾ? ਉਹ ਕਹਿੰਦਾ ਜੀ ਇਹਨੂੰ ਖੜਕਾ ਕੇ ਦੇਖੋ। ਅਸੀਂ ਹਿਲਾ ਕੇ ਦੇਖਿਆ, ਇਹਦੇ 'ਚ ਵਜਨ ਵੀ ਹੈਗਾ ਤੇ ਇਹਦੇ 'ਚ ਪਾਣੀ ਛਣਕਦਾ ਹੈ। ਜਦੋਂ ਉਹਨੇ ਸਿਲੰਡਰ ਵਾਲੇ ਨੇ ਕਿਸੇ ਹੋਰ ਨੇ ਸਾਨੂੰ ਦੱਸਿਆ ਵੀ ਇਹਨੂੰ ਪੁੱਠਾ ਕਰਕੇ ਦੇਖੋ ਸੂਈ ਮਾਰ ਕੇ, ਅਸੀਂ ਉਵੇਂ ਪੈਨਣ ਮਾਰ ਕੇ ਦੇਖਿਆ, ਇਹਦੇ ਵਿੱਚੋਂ ਪਾਣੀ ਨਿਕਲ ਰਿਹਾ ਤੇ ਇਹਦੇ ਵਿੱਚ ਅੱਜ ਵੀ weight 'ਚ ਇਹ ਬਾਈ ਤੇਈ ਕਿਲੋ ਦਾ ਹੈਗਾ, ਠੀਕ ਹੈ, ਜਿਹਦੇ 'ਚ ਕੀ ਪੰਦਰਾਂ ਕਿਲੋ ਦਾ ਖਾਲੀ ਆ, ਬਾਕੀ ਇਹਦੇ 'ਚ ਪਾਣੀ ਆ ਤੇ ਗੈਸ ਥੋੜੇ ਦਿਨ ਹੀ ਚੱਲੀ ਆ, ਬਾਕੀ ਇਹ ਪਾਣੀ ਹੈਗਾ ਵਿੱਚ।